ਲੰਘੇ ਰੋਜ਼ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਵਿਧਾਨ ਸਭਾ ਦੇ ਅੰਦਰ ਕਰਜ਼ੇ ਦੇ ਅੰਕੜੇ ਪੇਸ਼ ਕੀਤੇ ਗਏ, ਉਹ ਮਾਫ ਕਰਨਾ, ਬਜਟ ਦੇ ਅੰਕੜੇ ਪੇਸ਼ ਕੀਤੇ ਗਏ। ਪਰ ਲੱਗਦਾ ਇਦਾਂ ਕਿ ਸਾਡਾ ਘੁੰਮ ਘੁਮਾ ਕੇ ਗੱਲ ਕਰਜ਼ੇ ਜਿਹੇ ਤੇ ਆ ਕੇ ਖੜ ਜਾਂਦੀ ਆ ਵੀ ਇੰਨਾ ਕੁ ਕਰਜ਼ਾ ਦੇਣਾ ਸੀ ਤੇ ਇੰਨਾ ਕਰਜ਼ਾ ਹਜੇ ਅਸੀਂ ਦੇਣਾ ਆ। ਇਹਦੇ ਨਾਲ ਨਾਲ akali dal ਦੀ ਜਿਹੜੀ ਇਨਫਾਈਟਿੰਗ ਚੱਲ ਰਹੀ ਆ, ਉਹਦੇ ਨਾਲ ਵੀ ਤੁਹਾਡੀ ਸਾਂਝ ਪਾਉਂਦੇ ਆ। ਤੇ ਕੱਲ੍ਹ ਨੂੰ ਬੜਾ ਅਹਿਮ ਦਿਨ ਆ akali dal ਦੀ politics ਦੇ ਵਿੱਚ, ਬਹੁਤ ਕੁਝ ਹੋ ਸਕਦਾ ਕੱਲ੍ਹ ਨੂੰ। ਤੇ ਅਮਰੀਕਾ ਤੇ ਜਿਹੜਾ ਇਹਨਾਂ ਦਾ ਯੂ ਐਸ ਏ ਜਿਹੜਾ ਯੂਕਰੇਨ ਤੇ ਰਸ਼ੀਆ ਦੀ ਵਾਰ ਖਤਮ ਕਰਵਾਉਣ ਦੇ ਲਈ ਜੋ ਕੁਝ ਕਰ ਰਿਹਾ, ਉਹਦੇ ਬਾਬਤ ਕੁਝ ਬੜੇ ਹੀ ਅਹਿਮ ਤੱਥ ਨਿਕਲ ਕੇ ਸਾਹਮਣੇ ਆਏ ਨੇ। ਯੂਕਰੇਨ ਵਾਲਿਆਂ ਨੂੰ ਬੜਾ ਡਰ ਲੱਗ ਰਿਹਾ ਤੇ ਉਹਨਾਂ ਨੂੰ ਰਾਈਟਲੀ ਡਰ ਲੱਗਣਾ ਵੀ ਚਾਹੀਦਾ। ਪਰ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਜਿਹੜੇ ਭਗਵੰਤ ਸਿੰਘ ਮਾਨ ਆ, ਉਹ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਤੋਂ, ਉਹਨਾਂ ਦਾ ਸਿਆਸੀ ਸਫ਼ਰ ਸ਼ੁਰੂਆਤ ਉਹਨਾਂ ਦੀ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਤੋਂ ਹੋਈ ਸੀ। ਲਹਿਰੇ ਗਾਗੇ ਤੋਂ ਉਹ ਵਿਧਾਨ ਸਭਾ ਦੀ ਚੋਣ ਲੜੇ ਸੀਗੇ ਤੇ ਰਜਿੰਦਰ ਕੌਰ ਭੱਠਲ ਤੋਂ ਉਹ ਚੋਣ ਉਹ ਹਾਰ ਗਏ ਸੀ। ਪਰ ਉਸੇ ਤੋਂ ਬਾਅਦ ਪੀਪੀਪੀ ਦੇ ਵਿੱਚ ਜਦੋਂ ਉਹਨਾਂ ਦਾ ਇਹ ਸਿਆਸੀ ਸਫ਼ਰ ਸ਼ੁਰੂ ਹੁੰਦਾ ਤੇ ਉਸੇ ਤੋਂ ਬਾਅਦ ਤੁਹਾਨੂੰ ਪਤਾ ਕਿ ਮਨਪ੍ਰੀਤ ਸਿੰਘ ਬਾਦਲ ਦੇ ਜਿਹੜਾ ਉਹ ਕਾਂਗਰਸ ਦੇ ਨਾਲ ਸਮਝੌਤਾ ਕਰ ਲੈਂਦੇ ਨੇ ਤੇ ਆਮ ਆਦਮੀ ਪਾਰਟੀ ਨਵੀਂ ਬਣੀ ਬਣੀ ਸੀ ਹਜੇ, ਤੇ ਇਹ ਭਗਵੰਤ ਸਿੰਘ ਮਾਨ ਇੱਧਰ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਜਾਣਦੇ ਹੀ ਹਾਂ ਕਿ ਹੁਣੇ ਮੁੱਖ ਮੰਤਰੀ ਨੇ ਪੰਜਾਬ ਦੇ। ਪਰ ਤੁਹਾਨੂੰ ਪਤਾ ਕਿ ਮਨਪ੍ਰੀਤ ਸਿੰਘ ਬਾਦਲ ਨੇ ਜਿਹੜਾ ਇਹ ਇੱਕ ਰੈਵੋਲੂਸ਼ਨ, ਇਨਕਲਾਬ ਜਾਂ ਸੋ ਕਾਲਡ ਇਨਕਲਾਬ ਸ਼ੁਰੂ ਕੀਤਾ ਸੀ, ਉਹ ਕਿਸ ਮਸਲੇ ਤੇ ਕੀਤਾ ਸੀ, ਉਹਦੀ ਬੁਨਿਆਦ, ਉਹਦੀ ਜੜ੍ਹ ਦੇ ਵਿੱਚ ਕੀ ਸੀ? ਮਨਪ੍ਰੀਤ ਸਿੰਘ ਬਾਦਲ ਪੰਜਾਬ ਦੇ ਫਾਈਨੈਂਸ ਮਿਨਿਸਟਰ ਸੀਗੇ ਉਸ ਸਮੇਂ। ਉਹਨਾਂ ਨੇ ਆਪਣੇ ਪਰਿਵਾਰ ਨੂੰ, ਆਪਣੀ ਪਾਰਟੀ ਨੂੰ, ਜਾਂ ਕਹਿ ਲਓ ਕਿ ਉਸ ਸਮੇਂ ਦੀ ਆਪਣੀ ਫਾਈਨੈਂਸ ਮਿਨਿਸਟਰ ਹੋਣਾ ਪੰਜਾਬ ਦੇ ਅੰਦਰ, ਪੰਜਾਬ ਵਰਗੇ ਸੂਬੇ ਦਾ ਫਾਈਨੈਂਸ ਮਿਨਿਸਟਰ ਹੋਣਾ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਅਹਿਮ ਉਪਲਬਧੀ ਹੁੰਦੀ ਆ। ਤੇ ਉਹਨੂੰ ਛੱਡਿਆ ਸੀ ਉਹਨਾਂ ਨੇ ਉਦੋਂ ਹਜੇ ਸਰਕਾਰ ਦੇ ਵਿੱਚ ਕੁਝ ਸਮਾਂ, ਮੇਰਾ ਖਿਆਲ ਸਾਲ ਦੋ ਸਾਲ ਪਏ ਵੀ ਸੀ। ਛੱਡਿਆ ਇਸ ਕਰਕੇ ਸੀ ਕਿ ਪੰਜਾਬ ਦੇ ਸਿਰ ਕਰਜ਼ਾ ਬਹੁਤ ਹੋ ਗਿਆ ਤੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਇਹ ਉਹਨਾਂ ਦੇ ਸ਼ਬਦ ਸੀ ਇਸੇ ਤਰੀਕੇ ਦੇ। ਮੋਸਟਲੀ ਉਹ ਕਹਿੰਦੇ ਹੁੰਦੇ ਸੀ ਕਿ ਜੇਕਰ ਤੁਹਾਡੇ ਸਿਰ ਤੇ ਕਰਜ਼ਾ ਹੋਵੇ ਤੇ ਇੱਕ punjabi ਇਸ ਗੱਲ ਨੂੰ ਕਿੱਦਾਂ ਬਰਦਾਸ਼ਤ ਕਰ ਸਕਦਾ, ਕਿੱਦਾਂ ਰਾਤ ਨੂੰ ਸੌਂ ਸਕਦਾ ਜੇ ਉਹਦੇ ਸਿਰ ਉਹਨੇ ਕਿਸੇ ਦਾ ਕਰਜ਼ ਦੇਣਾ ਹੋਵੇ। ਤੇ ਇਸੇ ਕਰਕੇ ਮੈਨੂੰ ਨੀਂਦ ਨਹੀਂ ਆਉਂਦੀ ਤੇ ਮੇਰੀ ਸਰਕਾਰ ਮੈਨੂੰ ਉਸ ਤਰੀਕੇ ਦੀਆਂ ਪਾਲਿਸੀਜ਼ ਨਹੀਂ ਬਣਾਉਣ ਦੇ ਰਹੀ। ਆਬਵੀਅਸਲੀ akali dal badal ਦੀ ਸਰਕਾਰ ਸੀ ਉਦੋਂ, ਤੇ ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਮੈਂ ਹੁਣ ਅਲੱਗ ਰਾਹ ਇਖਤਿਆਰ ਕਰ ਰਿਹਾ ਤੇ ਮੈਂ ਪੰਜਾਬ ਨੂੰ ਅੱਗੇ ਲੈ ਕੇ ਜਾਊਂਗਾ। ਉਹਨਾਂ ਦਾ ਵੈਸੇ ਇਹ ਵੀ ਦਾਅਵਾ ਸੀ ਕਿ ਮੈਂ ਹੋਰ ਕੁਝ ਕਰਾਂ ਨਾ ਕਰਾਂ, ਮੈਂ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਲਈ ਕਈ ਲੀਡਰ ਜ਼ਰੂਰ ਪੈਦਾ ਕਰ ਦੇਣੇ ਆ। ਵੈਸੇ ਇੱਕ ਤਾਂ ਚਲੋ ਉਹਨਾਂ ਨੇ ਮੁੱਖ ਮੰਤਰੀ ਬਣਾ ਦਿੱਤਾ ਮਾਨ ਸਾਹਿਬ ਨੂੰ, ਤੇ ਹੋਰ ਤਾਂ ਲੀਡਰ ਉਹਨਾਂ ਦੇ ਕੋਈ ਨਹੀਂ ਸਾਨੂੰ ਨਜ਼ਰ ਆਉਂਦੇ। ਵੈਸੇ ਤਾਂ ਅੱਜ ਕੱਲ੍ਹ ਤਾਂ ਆਪ ਵੀ ਉਹ ਭਾਜਪਾ ਦੇ ਵਿੱਚ ਚਲੇ ਗਏ, ਆਪ ਪੀਪੀਪੀ ਪਹਿਲਾਂ akali dal 'ਚ ਸੀ, ਫਿਰ ਪੀਪੀਪੀ 'ਚ ਆਏ, ਪੀਪੀਪੀ ਤੋਂ ਕਾਂਗਰਸ ਦੇ ਵਿੱਚ ਚਲੇ ਗਏ, ਕਾਂਗਰਸ ਤੋਂ ਭਾਜਪਾ 'ਚ ਚਲੇ ਗਏ। ਉਦੋਂ ਦੀਆਂ ਇਹ ਵੀ ਖਬਰਾਂ ਸਨ ਕਿ ਕਾਂਗਰਸ ਤੋਂ ਭਾਜਪਾ ਨਹੀਂ, ਐਕਚੁਅਲੀ ਅਕਾਲੀਆਂ 'ਚ ਹੀ ਜਾਣਾ ਸੀ, ਪਰ ਉੱਥੇ ਥੋੜ੍ਹੀ ਬਾਹਲੀ ਖਟਾਪਟੀ ਹੋ ਗਈ, ਤਾਂ ਹੁਣ ਤਾਂ ਚਲੋ ਉਹ ਕਹਿੰਦੇ ਮੈਂ ਭਾਜਪਾ 'ਚ ਹੀ ਰਹਿਣਾ। ਪਰ ਖੈਰ ਮਨਪ੍ਰੀਤ ਬਾਦਲ ਦੀ ਨਹੀਂ ਆਪਾਂ ਗੱਲ ਕਰ ਰਹੇ, ਗੱਲ ਇਹ ਕਰ ਰਹੇ ਹਾਂ ਕਿ ਹਜੇ ਤੱਕ ਮਨਪ੍ਰੀਤ ਸਿੰਘ ਬਾਦਲ ਵੀ ਉਸ ਸਾਰੇ ਇਨਕਲਾਬ ਤੋਂ ਬਾਅਦ ਪੰਜ ਸਾਲ ਆਪਣੇ ਫਾਈਨੈਂਸ ਮਿਨਿਸਟਰ ਰਹਿ ਗਏ ਪੰਜਾਬ ਦੇ। ਫਿਰ ਉਸ ਇਨਕਲਾਬ ਦੇ ਸੈਨਿਕ ਸੋਲਜਰ ਭਗਵੰਤ ਸਿੰਘ ਮਾਨ ਜਿਹੜੇ ਉਸ ਇਨਕਲਾਬ 'ਚ ਸ਼ਾਮਲ ਹੋਏ ਸੀ ਕਿ ਪੰਜਾਬ ਦੇ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਣੀ ਚਾਹੀਦੀ, ਕਿ ਪੰਜਾਬ ਦੇ ਸਿਰ ਕਰਜ਼ਾ ਬਹੁਤ ਹੈ, ਉਹ ਹੁਣ ਮੁੱਖ ਮੰਤਰੀ ਨੇ ਪਿਛਲੇ ਤਿੰਨ ਸਾਲਾਂ ਦੇ, ਤੇ ਕਰਜ਼ਾ ਲਗਾਤਾਰ ਜਿਹੜਾ ਉਹ ਵੱਧਦਾ ਜਾ ਰਿਹਾ।
ਹੁਣ ਦੇ ਜਿਹੜੇ ਅੰਕੜੇ ਸਰਕਾਰ ਨੇ ਜਾਰੀ ਕੀਤੇ ਆ ਜੀ, ਕੱਲ੍ਹ ਇਹਨਾਂ ਨੇ ਚੀਮਾ ਸਾਹਿਬ ਜਿਹੜੇ ਕਿ ਹੁਣ ਸਾਡੇ ਵਿੱਤ ਮੰਤਰੀ ਨੇ, ਉਹਨਾਂ ਨੇ ਜਾਰੀ ਕੀਤੇ ਨੇ। ਅੱਛਾ, ਇਹ ਕੁਝ ਕੁ ਨੰਬਰ ਨੇ। ਵੀਹ ਸੌ ਵੀਹ ਦੇ ਵਿੱਚ ਪੰਜਾਬ ਦੇ ਸਿਰ ਜਿਹੜਾ ਕਰਜ਼ਾ ਸੀਗਾ ਉਹ ਦੋ ਲੱਖ ਉਨੱਤੀ ਹਜ਼ਾਰ ਛੇ ਸੌ ਉਨੱਤੀ ਲੱਖ ਕਰੋੜ ਸੀ। ਵੀਹ ਸੌ ਇੱਕੀ ਦੇ ਵਿੱਚ ਦੋ ਲੱਖ ਉਣਾਹਠ ਹਜ਼ਾਰ ਲੱਖ ਕਰੋੜ ਹੋ ਗਿਆ। ਇਸੇ ਤਰੀਕੇ ਨਾਲ ਵੀਹ ਸੌ ਬਾਈ ਦੇ ਵਿੱਚ ਦੋ ਲੱਖ ਚੁਰਾਸੀ, ਵੀਹ ਸੌ ਤੇਈ ਦੇ ਵਿੱਚ ਤਿੰਨ ਲੱਖ ਸੋਲਾਂ ਤੇ ਵੀਹ ਸੌ ਚੌਵੀ ਦੇ ਵਿੱਚ ਆਉਂਦਿਆਂ ਆਉਂਦਿਆਂ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਤਰਵੰਜਾ ਲੱਖ ਕਰੋੜ ਪੰਜਾਬ ਦੇ ਸਿਰ ਕਰਜ਼ਾ ਹੋ ਗਿਆ। ਆਪ ਸਰਕਾਰ ਦੌਰਾਨ ਪਹਿਲੇ ਸਾਲ 'ਚ ਸੂਬੇ ਤੇ ਕਰੀਬ ਬੱਤੀ ਹਜ਼ਾਰ ਕਰੋੜ ਅਤੇ ਦੂਜੇ ਸਾਲ 'ਚ ਕਰੀਬ ਉਨੱਤੀ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹਿਆ। ਤੇ ਤਾਂ ਹੀ ਮੈਂ ਕਿਹਾ ਵੀ ਐਕਚੁਅਲੀ ਇਹ ਬਜਟ ਦਾ ਨਹੀਂ, ਮੋਸਟਲੀ ਕਰਜ਼ੇ ਦਾ ਹੀ ਕਹਿ ਲਓ ਕਿ ਸੈਸ਼ਨ ਹੁੰਦਾ। ਪਰ ਇਹਨੂੰ ਘਟਾਉਣ ਦੇ ਲਈ ਜਿਹੜੇ ਕੁਝ ਕੁ ਐਕਸਪਰਟਸ ਨੇ, ਜਿਨ੍ਹਾਂ ਨੇ ਕਿਤੇ ਨਾ ਕਿਤੇ ਸਰਕਾਰ ਦੀ ਇਸ ਗੱਲੋਂ ਤਾਰੀਫ ਵੀ ਕੀਤੀ ਆ ਵੀ ਲੋਕਾਂ ਦੀ ਭਲਾਈ ਵਾਲਾ ਬਜਟ ਆ ਜਾਂ ਇਸ ਤਰੀਕੇ ਨਾਲ ਲੈ ਲਾ ਭਾਵੇਂ ਵੀ ਕੀਤਾ, ਪਰ ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਇਹਨੂੰ that trap ਦੇ ਵਿੱਚੋਂ ਸੂਬੇ ਨੂੰ ਕਿੱਦਾਂ ਕੱਢਣਾ, ਇਹਦੀ ਕੋਈ ਖਾਸ ਸਾਨੂੰ ਨੀਤੀ ਨਜ਼ਰ ਨਹੀਂ ਆਉਂਦੀ। ਨੀਤੀ ਤਾਂ ਐਕਚੁਅਲੀ ਕਿਸੇ ਵੀ ਚੀਜ਼ ਦੀ ਨਜ਼ਰ ਨਹੀਂ ਆਉਂਦੀ। ਰਿਫਾਰਮ ਦੇ ਨਾਮ ਤੇ ਆਈ ਹੋਈ ਇਹ ਪਾਰਟੀ, punjab ਪੁਲਿਸ ਦੇ ਵਿੱਚ ਬਹੁਤ ਵੱਡੇ ਰਿਫਾਰਮਸ ਦੀ ਜ਼ਰੂਰਤ ਆ। ਆ ਚਲੋ ਇੱਕ ਗੱਲ ਚੰਗੀ ਆ ਕਿ ਸੈਂਟਰ ਪੁਆਇੰਟ ਇਹਨਾਂ ਨੇ ਆਪਣੇ ਸੈਸ਼ਨ ਦਾ ਜਾਂ ਬਜਟ ਦਾ ਇਹਨਾਂ ਨੇ ਬਣਾਇਆ ਨਸ਼ੇ ਨੂੰ, ਤੇ ਇਹਨਾਂ ਨੇ ਇਹਦੇ ਵਿੱਚ ਕਈ ਚੀਜ਼ਾਂ ਐਕਚੁਅਲੀ ਇਸ ਬਜਟ ਦੇ ਵਿੱਚ ਜਿਹੜੀਆਂ ਇਹਨਾਂ ਨੇ ਐਲਾਨੀਆਂ, I think ਉਹ ਅੰਕੜਿਆਂ ਦੇ ਜੇ ਜੇਕਰ ਆਪਾਂ ਵਿੱਚ ਨਾ ਵੀ ਪਈਏ ਤਾਂ ਇਹਦੇ ਵਿੱਚ ਕਈ ਜਿਹੜਾ ਆਬਕਾਰੀ ਮਾਲੀਆ ਹੈ ਉਹਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਸਾਡਾ ਵਾਧਾ ਹੋਇਆ ਸਾਨੂੰ, ਤੇ ਇਹ ਜਿਹੜਾ ਸਿੱਖਿਆ ਦੇ ਲਈ ਕਾਫੀ ਬਜਟ ਰੱਖਿਆ ਗਿਆ ਤੇ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ, ਸਿਹਤ ਦੇ ਲਈ ਪੰਜ ਹਜ਼ਾਰ ਪੰਜ ਸੌ ਅਠਾਨਵੇਂ ਕਰੋੜ, ਇਸੇ ਤਰੀਕੇ ਨਾਲ ਖੇਡਾਂ ਦੇ ਲਈ ਨੌ ਸੌ ਉਨਾਸੀ ਕਰੋੜ, ਖੇਤੀ ਲਈ ਚਾਰ ਹਜ਼ਾਰ ਪੰਜ ਸੌ ਚੌਵੀ ਕਰੋੜ, ਸਮਾਜ ਭਲਾਈ ਲਈ ਨੌ ਹਜ਼ਾਰ ਤਿੰਨ ਸੌ ਚਾਲੀ ਕਰੋੜ, ਬਿਜਲੀ ਲਈ ਸੱਤ ਹਜ਼ਾਰ ਛੇ ਸੌ ਚੌਦਾਂ ਕਰੋੜ, ਵੱਖ-ਵੱਖ ਜਿਹੜੇ ਆ ਇਸੇ ਤਰੀਕੇ ਨਾਲ ਵੱਡਾ ਇਹ ਕਈ ਨੰਬਰ ਨੇ। ਪਰ ਇਹਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਨਵੀਂ ਗੱਲ ਲੈ ਕੇ ਆਂਦੀ ਆ ਕਿ ਅਸੀਂ ਸੈਂਸਸ ਇੱਕ ਕਰਵਾਵਾਂਗੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ, ਕਿ ਕਿੱਥੇ ਕਿੱਥੇ ਨਸ਼ਿਆਂ ਦੇ ਜਿਹੜੇ ਐਗਜ਼ੈਕਟ ਅੰਕੜੇ ਸਾਡੇ ਕੋਲ ਸਾਹਮਣੇ ਆਉਣ, ਹਰੇਕ ਘਰ ਦੇ ਵਿੱਚ ਜਾ ਕੇ ਪੁੱਛਿਆ ਜਾਵੇਗਾ ਕਿ ਡਰੱਗ ਦੇ ਨਾਲ ਸੰਬੰਧਿਤ ਵੀ ਜੇ ਉੱਥੇ ਕੋਈ ਨਸ਼ਾ ਕਰਦਾ ਜਾਂ ਨਹੀਂ। ਐਂਡ ਫਿਰ ਸਰਕਾਰ ਦਾ ਇਹ ਦਾਅਵਾ ਕਿ ਇਹਦੇ ਨਾਲ ਅਸੀਂ ਇਹ ਕਰਾਂਗੇ ਕਿ ਇੱਕ ਤਾਂ ਪਾਲਿਸੀਆਂ ਬਿਹਤਰ ਬਣਾਵਾਂਗੇ ਤੇ ਨਾਲ ਦੀ ਨਾਲ ਜਿਹੜੇ ਇਹ ਡੀ ਐਡਿਕਸ਼ਨ ਸੈਂਟਰ ਆ ਉਹਨਾਂ ਦੀ ਗੱਲ ਵੀ ਹੋਵੇਗੀ, ਤੇ ਵੀ ਅਸੀਂ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਜੇ ਜਿਹੜਾ ਦਾਅਵਾ ਜਾਂ ਵਾਅਦਾ ਲੈ ਕੇ ਸਰਕਾਰ ਇਹ ਆਈ ਵੀ ਸੀ। ਹੁਣ ਇਹਨੂੰ ਇਹ ਚਲੋ ਇਹਦੇ ਤੇ ਤਨਕੀਦ ਵੀ ਹੋ ਸਕਦੀ ਹੈ, ਇਹਦੇ ਤੇ ਗੱਲ ਹੋ ਸਕਦੀ ਹੈ, ਇਹਦੇ ਪ੍ਰੋ ਐਂਡ ਕੌਨਸ ਹੋ ਸਕਦੇ ਆ, ਨੋ ਡਾਊਟ। ਕਿਸੇ ਨੂੰ ਇਹ ਗੱਲ ਚੰਗੀ ਵੀ ਲੱਗ ਸਕਦੀ, ਮਾੜੀ ਵੀ ਲੱਗ ਸਕਦੀ ਆ। ਪਰ ਜਿਹੜੀ ਪੰਜਾਬ ਦੀ ਆਪੋਜੀਸ਼ਨ ਦਾ ਹਮੇਸ਼ਾ ਇਹ ਜਦੋਂ ਇਹ ਆਪੋਜੀਸ਼ਨ ਦੇ ਵਿੱਚ ਹੁੰਦੇ ਸੀ ਇਹਨਾਂ ਦਾ ਵੀ ਇਹ ਹੁੰਦਾ ਸੀ, ਜਦੋਂ ਕਿਸੇ ਇਦਾਂ ਦੇ ਮਸਲੇ ਤੇ ਕੋਈ ਗੱਲ ਹੁੰਦੀ ਐਟਲੀਸਟ ਉਹਨੂੰ ਹੋਣ ਤਾਂ ਦਿਓ। ਹੁਣ ਇਹਨਾਂ ਨੇ ਹੁਣੇ ਰੌਲਾ ਪਾਤਾ ਜੀ ਪਹਿਲਾਂ ਵਿਧਾਨ ਸਭਾ ਵਾਲਿਆਂ ਦਾ ਕਰਾਓ, ਵਿਧਾਨ ਸਭਾ ਵਾਲਿਆਂ ਦਾ ਕਰਾ ਲੈਣ ਆਪੇ ਯਾਰ, ਉਹ ਇੱਕ ਸੌ ਸਤਾਰਾਂ ਲੋਕ ਨੇ, ਤੁਸੀਂ ਕਰਾ ਲਿਓ ਆਪੇ ਜੇ ਤੁਹਾਨੂੰ ਬਹੁਤ ਆਪਣੀ ਇਸ ਚੀਜ਼ ਦੀ ਡੋਪ ਟੈਸਟ ਵਗੈਰਾ ਕਰਵਾਉਣ ਦੀ ਜ਼ਰੂਰਤ ਹੈ। ਜੇਕਰ ਕਿਸੇ ਪਾਸੇ ਨੂੰ ਸਰਕਾਰ ਚੱਲੀ ਆ ਤਾਂ ਚੱਲ ਲੈਣ ਦਿਓ। ਪਿਛਲੇ ਜਿੰਨੀਆਂ ਪਾਰਟੀਆਂ akali ਰੌਲਾ ਪਾ ਰਹੇ ਨੇ, ਕਾਂਗਰਸ ਰੌਲਾ ਪਾ ਰਹੇ ਨੇ, ਤੁਸੀਂ ਵੀ ਤਾਂ ਪਹਿਲਾਂ ਸੱਤਾ ਦੇ ਵਿੱਚ ਹੀ ਸੀ, ਜੇ ਐਟਲੀਸਟ ਉਹ ਕੁਝ ਕਰ ਰਹੇ ਨੇ ਇੱਧਰਲੇ ਪਾਸੇ ਤਾਂ ਉਹਨਾਂ ਨੂੰ ਕਰ ਲੈਣ ਦਿਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇੱਧਰ ਸਥਿਤੀਆਂ ਬਿਹਤਰ ਹੀ ਹੋ ਜਾਣ, ਕਿਉਂਕਿ ਸਭ ਤੋਂ ਵੱਡੀ ਪ੍ਰਵਾਸ ਦੀ ਜਿਹੜੀ ਪ੍ਰੋਬਲਮ ਹੈ ਪੰਜਾਬ ਦੀ ਤੇ ਨਸ਼ਾ, ਇਹ ਇਹ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ ਤੇ ਬਹੁਤ ਵਾਰ ਆਪਾਂ ਗੱਲ ਕੀਤੀ ਆ, ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ। ਸੋ ਜੇਕਰ ਸਰਕਾਰ ਇਸ ਪਾਸੇ ਨੂੰ ਚੱਲੀ ਆ ਤਾਂ ਐਟਲੀਸਟ ਉਹਨਾਂ ਨੂੰ ਚੱਲ ਲੈਣ ਦਿਓ, ਚੰਗੀ ਗੱਲ ਹੈ। ਤੇ ਹਰੇਕ ਗੱਲ ਦਾ ਤਨਕੀਦ ਬਰਾਏ ਤਨਕੀਦ, ਉਰਦੂ ਦੇ ਵਿੱਚ ਕਹਿੰਦੇ ਨੇ ਵੀ ਤਨਕੀਦ ਬਰਾਏ ਤਨਕੀਦ, ਬਸ ਹਰ ਗੱਲ ਦੇ ਉੱਤੇ ਵਿਰੋਧ ਹੀ ਕਰਨਾ ਵੀ ਵੀ ਕੋਈ ਚੰਗੀ ਗੱਲ ਨਹੀਂ ਹੁੰਦੀ। ਹਾਂ, ਤੁਸੀਂ ਉਹਦੀਆਂ ਕੋਈ ਕਮੀਆਂ ਪੇਸ਼ੀਆਂ ਜਿਹੜੀਆਂ ਹੈਗੀਆਂ ਜਾਂ ਉਹਦੇ ਉਹਦਾ ਨੁਕਸਾਨ ਕੀ ਹੋ ਸਕਦਾ, ਹਜੇ ਤੱਕ ਮੈਨੂੰ ਵਿਰੋਧੀ ਧਿਰ ਦੇ ਕਿਸੇ ਵੀ ਬਿਆਨ ਚੋਂ ਇਹ ਨਹੀਂ ਪਤਾ ਲੱਗਾ ਕਿ ਜਿਹੜੀ ਇਹ ਸੈਂਸਰ ਡਰੱਗ ਸੈਂਸਸ ਕਰਵਾਉਣ ਜਾ ਰਹੀ ਆ ਪੰਜਾਬ ਸਰਕਾਰ, ਵੀ ਇਹਦਾ ਨੁਕਸਾਨ ਕੀ ਹੋ ਸਕਦਾ। ਇਹ ਜ਼ਰੂਰ ਕਹਿ ਰਹੇ ਨੇ ਕਿ ਜੀ ਇਹਨਾਂ ਦਾ ਵੀ ਕਰਾਓ ਪਹਿਲਾਂ। ਉਹ ਮੋਸਟਲੀ ਤੁਹਾਨੂੰ ਪਤਾ ਮਾਨ ਸਾਹਿਬ ਦੇ ਤੰਜ਼ ਕਰਦੇ ਨੇ ਉਹਨਾਂ ਦੀ ਜਿਹੜਾ ਗਲਾਸੀ ਨੂੰ ਲੈ ਕੇ, ਪਰ ਉਹ ਕੋਈ ਚੋਰੀ ਛੁਪੇ ਤਾਂ ਹੈ ਨਹੀਂ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ। ਤੇ ਇਦਾਂ ਦੇ ਵੀ ਇਹਨਾਂ ਦੇ ਵਿੱਚੋਂ ਵੀ ਹੈ ਨਹੀਂ ਵੀ ਇੱਕ ਸੌ ਸਤਾਰਾਂ ਦੇ ਵਿੱਚੋਂ ਕਿੰਨੇ ਕੁ ਹੋਣੇ ਆ ਜਿਹੜੇ ਨਹੀਂ ਪੀਂਦੇ ਹੋਣੇ। ਤੇ ਖੈਰ, ਸੋ ਇਹ ਬਜਟ ਰੱਖ ਲਓ ਇਹਨੂੰ ਜਾਂ ਕਰਜ਼ਾ ਰੱਖ ਲਓ। ਤੇ ਜਿਵੇਂ ਮੈਂ ਕਿਹਾ ਕਿ ਜਿਸ ਸ਼ਖਸ ਦੀ ਸ਼ੁਰੂਆਤ ਹੀ ਉਸ ਰਾਜਨੀਤੀ ਤੋਂ ਹੋਈ ਸੀ ਕਿ ਅਸੀਂ ਪੰਜਾਬ ਦਾ ਕਰਜ਼ਾ ਘਟਾਉਣਾ, ਅੱਜ ਉਹਨਾਂ ਦੀ ਸਰਕਾਰ ਦੇ ਵਿੱਚ ਵੀ ਸਥਿਤੀਆਂ ਤੁਹਾਡੇ ਸਾਹਮਣੇ ਹੀ ਆ। ਜੇਕਰ ਇੱਕ ਹੋਰ ਵੈਸੇ ਅੱਛਾ ਇਹ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਨਾ, ਤੁਸੀਂ ਦੇਖੋ ਇਹਦੇ ਵਿੱਚ ਇੱਕ ਲੰਘੇ ਦਿਨੀ ਮਾਨ ਸਾਹਿਬ ਨੇ, ਜਿਹੜੇ ਦੇਵ ਮਾਨ ਸਾਹਿਬ ਆ, ਉਹਨਾਂ ਨੇ ਜ਼ਰੂਰ ਇੱਕ ਮਸਲਾ ਪੰਜਾਬ ਦਾ ਜਿਹੜਾ ਪਾਣੀ ਦਾ ਪੱਧਰ ਘਟ ਰਿਹਾ ਉਹਦਾ ਉਠਾਇਆ। ਜਦੋਂ ਉਸ ਸਮੇਂ ਉਹਨਾਂ ਨੇ ਮਸਲਾ ਉਠਾਇਆ ਉਦੋਂ ਵਿਧਾਨ ਸਭਾ ਦੇ ਵਿੱਚ ਮੌਜੂਦ ਹੀ ਬਸ ਚੰਦ ਕੁ ਲੋਕ ਸੀਗੇ, ਅਦਰਵਾਈਜ਼ ਜਿਹੜਾ ਉਸ ਲੈਵਲ ਦੀ ਉੱਥੇ ਹਾਜ਼ਰੀ ਹੈ ਨਹੀਂ ਸੀ। ਨਹੀਂ ਤਾਂ ਉੱਥੇ ਮਸਲਿਆਂ ਤੇ ਕਿਹਨਾਂ ਤੇ ਬਹਿਸ ਹੁੰਦੀ ਆ ਜੀ, ਸਾਡੀ ਸੜਕ ਬਣਾ ਦਿਓ ਜੀ, ਸਾਡੀਆਂ ਗਲੀਆਂ ਟੁੱਟੀਆਂ ਆ ਜੀ, ਫਲਾਨੇ ਜਗ੍ਹਾ ਤੇ ਜਿਹੜੇ ਆ ਡਿਸਪੈਂਸਰੀਆਂ ਦੇ ਵਿੱਚ ਦਵਾਈਆਂ ਨਹੀਂ ਪਹੁੰਚਦੀਆਂ। ਇਹ ਤਾਂ ਲੋਕਲ ਕੰਮ ਕਰਨ ਵਾਲੇ ਹੁੰਦੇ ਆ, ਜਿਹੜੀ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ ਉੱਥੇ ਤਾਂ ਤੁਸੀਂ ਨੀਤੀਆਂ ਬਣਾਉਣੀਆਂ, ਖੇਤੀ ਨੀਤੀ ਬਣਾਉਣੀ ਚਾਹੀਦੀ। ਅੱਛਾ, ਖੇਤੀ ਨੀਤੀ ਉਹ ਡੱਲੇਵਾਲ ਸਾਹਿਬ ਦਾ ਵੀ ਰੌਲਾ ਪਿਆ ਹੋਇਆ, ਉਹ ਪਤਾ ਨਹੀਂ ਲੱਗ ਰਿਹਾ ਕਿੱਧਰ ਆ ਹੁਣ। ਅਤੇ ਖੇਤੀ ਨੀਤੀ ਇਹਨਾਂ ਨੇ ਕੀ ਬਣਾਉਣੀ ਆ ਜੀ ਹੁਣ ਫਿਰ? ਅੱਛਾ, ਝੋਨੇ ਦਾ ਇੰਨਾ ਜ਼ਿਆਦਾ ਰੌਲਾ ਪੈ ਕੇ ਹਟਿਆ ਤੇ ਹੁਣੇ ਕੱਲ੍ਹ ਦੀ ਇਹ ਰਿਪੋਰਟ ਆ ਕਿ ਭਗਵੰਤ ਸਿੰਘ ਮਾਨ ਦੁਬਾਰਾ ਕਿਸੇ ਕੇਂਦਰੀ ਮੰਤਰੀ ਆਪਣੇ ਮੇਰਾ ਖਿਆਲ ਪ੍ਰਹਲਾਦ ਜੋਸ਼ੀ ਉਹਨਾਂ ਨੂੰ ਮਿਲੇ ਨੇ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਕਣਕ ਵੀ ਚੁਕਵਾਈ ਜਾਵੇ। ਤੇ ਉਧਰੋਂ ਉਹ ਜਿਹੜਾ ਵਿਸਾਖੀ ਦਾ ਟਾਈਮ ਆ ਗਿਆ, ਮਤਲਬ ਕਿ ਵਾਢੀਆਂ ਦਾ ਟਾਈਮ ਆ ਗਿਆ, ਤੇ ਉਧਰੋਂ ਹੁਣ ਇਹ ਜਿਹੜਾ ਆਪਣੇ ਸਟੋਰੇਜ ਖਾਲੀ ਕਰਵਾਉਣ ਦੇ ਰਾਹ ਤੇ ਤੁਰੇ ਨੇ। ਚੰਗੀ ਗੱਲ ਹੈ ਕਿ ਉਹ ਪਹਿਲਾਂ ਪਹਿਲਾਂ ਹੋ ਜਾਵੇ, ਕਿਤੇ ਜਿੱਦਾਂ ਝੋਨੇ ਦੀ ਚੁਕਾਈ ਦੇ ਟਾਈਮ ਪ੍ਰੋਬਲਮ ਆਈ ਸੀ, ਉਹ ਉਸੇ ਤਰੀਕੇ ਨਾਲ ਹੁਣ ਵੀ ਨਾ ਆ ਜਾਵੇ। ਸੋ ਖੇਤੀਬਾੜੀ ਨੀਤੀ ਦਾ ਖਰੜਾ ਤਾਂ ਜ਼ਰੂਰ ਤਿਆਰ ਕੀਤਾ ਸੀ, ਪਰ ਉਹ ਸਾਨੂੰ ਨਜ਼ਰ ਨੁਜ਼ਰ ਕੋਈ ਨਹੀਂ ਆਇਆ। ਰਿਫਾਰਮ ਤਾਂ ਜਿਵੇਂ ਮੈਂ ਕਿਹਾ ਕਿਸੇ ਹੋਰ ਵੀ, ਹਾਲਾਂਕਿ ਬਾਰ-ਬਾਰ ਸਿੱਖਿਆ ਤੇ ਸਿਹਤ ਦੀ ਗੱਲ ਤਾਂ ਕਰਦੇ ਨੇ, ਪਰ ਉਹਦੇ ਤੇ ਵੀ ਕੋਈ ਬਹੁਤ ਐਕਸਟਰਾ ਆਰਡੀਨਰੀ ਚੀਜ਼ ਉਹ ਹਜੇ ਤੱਕ ਤਾਂ ਨਹੀਂ ਕਰ ਸਕੇ। ਇਹ ਬਹੁਤ ਆਹ ਜਿਹੜਾ ਡਰੱਗ ਵਾਲਾ ਮਸਲਾ ਜੇਕਰ ਇਹਨੂੰ ਹੱਲ ਕਰ ਲੈਣਗੇ, ਦੈਟਸ ਇੱਕ ਵੱਡੀ ਇਹਨਾਂ ਦੇ ਲਈ ਅਚੀਵਮੈਂਟ ਹੋ ਸਕਦੀ ਹੈ। ਪਰ ਜੇਕਰ ਕਰ ਲੈਣਗੇ, ਹਜੇ ਤਾਂ ਕਹਿ ਲਓ ਕਿ ਇੱਕ ਜਿੱਦਾਂ ਉਹ ਆਪ ਹੀ ਮਾਨ ਸਾਹਿਬ ਕਹਿੰਦੇ ਹੁੰਦੇ ਨਾ ਵੀ ਸੇਰ ਚੋਂ ਪੂਣੀ ਵੀ ਨਹੀਂ ਕੱਤੀ। ਤੇ ਬਾਕੀ ਜਿਹੜੀ ਪੰਜਾਬ ਦੀ ਇੱਕ ਵਿਰੋਧੀ ਧਿਰ ਆ akali dal, ਉਹਨਾਂ ਦੇ ਅੱਜ ਕਿਉਂਕਿ ਕੱਲ੍ਹ ਉਹਨਾਂ ਨੂੰ ਅਠਾਈ ਤਰੀਕ ਨੂੰ ਜੀ ਉਹਨਾਂ ਦਾ ਇਜਲਾਸ ਵੀ ਆ, ਉਹਦੇ ਬਾਬਤ ਬਹੁਤ ਸਾਰੇ ਪ੍ਰੋਟੈਸਟ ਖਾਸ ਕਰਕੇ ਧੁੰਮਾ ਸਾਹਿਬ ਨੇ ਦਿੱਤੀ ਹੋਈ। ਧੁੰਮਾ ਸਾਹਿਬ ਨੂੰ ਮਨਾਉਣ ਦੇ ਲਈ ਜਿਹੜੇ majithia ਸਾਹਿਬ ਆ ਉਹ ਦੱਸਦੇ ਆ ਬਾਰ-ਬਾਰ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ, ਤੇ dhami ਸਾਹਿਬ ਦੀ ਵੀ ਦੱਸਦੇ ਆ ਮੁਲਾਕਾਤ ਉਹਨਾਂ ਦੇ ਨਾਲ ਹੋਈ ਆ। ਤੇ ਅੱਜ ਹੀ ਭੂੰਦੜ ਸਾਹਿਬ ਜਿਹੜੇ ਕਾਰਜਕਾਰੀ ਪ੍ਰਧਾਨ ਆ, ਉਹਨਾਂ ਨੇ ਤਾਂ ਕੀਤੀ ਆ ਬੇਨਤੀ ਇਕੱਠੇ ਹੋਣ ਦੀ ਤੇ ਵੀ ਇਕੱਠੇ ਹੋ ਜਾਓ। ਤੇ ਇਹਦੇ ਬਾਬਤ ਇਹ ਵੀ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਹੁਣ ਕੱਲ੍ਹ ਨੂੰ ਕੋਈ, ਕਿਉਂਕਿ ਇਜਲਾਸ ਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਐਸਜੀਪੀਸੀ ਮੈਂਬਰਸ ਨੇ ਉਹ ਵੀ ਇਸ ਗੱਲ ਤੋਂ ਖਫਾ ਨੇ ਜਿਸ ਤਰੀਕੇ ਨਾਲ ਸਿੰਘ ਸਾਹਿਬਾਨਾਂ ਨੂੰ ਹਟਾਇਆ ਗਿਆ।
ਪਰ ਜਿਹੜੇ ਇਹਨਾਂ ਦੇ ਮੁੱਖ ਬੁਲਾਰੇ ਨੇ ਅਰਸ਼ਦੀਪ ਕਲੇਰ ਹੁਣੀ, ਉਹ ਤਾਂ ਤਕਰੀਬਨ ਮੈਂ ਹੁਣੇ ਪੰਜ ਮਿੰਟ ਪਹਿਲਾਂ ਹੀ ਸੁਣ ਕੇ ਹਟਿਆ, ਉਹ ਤਾਂ charnjit ਸਿੰਘ brar ਦੇ ਨਾਲ ਕਾਫੀ ਜ਼ਿਆਦਾ ਖੈਬੜਦੇ ਹਟੇ ਨੇ ਵੀ ਉਹ ਤਾਂ ਕਹਿੰਦੇ ਨੇ ਕਿ ਅਸੀਂ ਜੋ ਕੁਝ ਕੀਤਾ ਸਹੀ ਕੀਤਾ, ਤੁਸੀਂ ਜਿਹੜੀ ਇਹ ਪੰਜ ਮੈਂਬਰੀ committee ਭਰਤੀ ਕਰ ਰਹੀ ਹੈ ਬਿਲਕੁਲ ਗਲਤ ਕਰ ਰਹੀ ਹੈ, ਇਹ ਤਾਂ ਇਹ ਤਾਂ ਜਿਹੜਾ ਹੁਕਮ ਹੀ ਨਹੀਂ ਸੀ ਦਿੱਤਾ। ਉਹ ਵੈਸੇ ਕਿ ਉਹ ਜਿਹੜਾ ਬਿਲਕੁਲ ਦਿਨ ਨੂੰ ਰਾਤ ਦੱਸ ਰਹੇ ਨੇ ਜਾਂ ਰਾਤ ਨੂੰ ਦਿਨ ਦੱਸ ਰਹੇ ਨੇ। ਤੇ brar ਸਾਹਿਬ ਨੇ ਕਿਹਾ ਵੀ ਚਲੋ ਕੋਈ ਨਹੀਂ, ਹੁਣ ਅਸੀਂ ਭਰਤੀ ਕਰ ਲਈਏ ਇੱਕ ਵਾਰੀ, ਫਿਰ ਭਰਤੀ ਕਰਕੇ ਇਹਨਾਂ ਦੀ ਭਰਤੀ ਤੋਂ ਜਦੋਂ ਜ਼ਿਆਦਾ ਭਰਤੀ ਕਰਕੇ ਅਸੀਂ ਉੱਥੇ ਪਹੁੰਚਾਂਗੇ ਫਿਰ ਇਹਨਾਂ ਨੂੰ ਦੱਸਾਂਗੇ ਫਿਰ ਅਸੀਂ ਪਾਰਟੀ ਕਿਹਦੀ ਆ ਤੇ ਕਿੱਦਾਂ ਆ। ਪਰ ਇਹ ਨਜ਼ਰ ਆ ਰਿਹਾ ਕਿ ਖਾਸਾ ਟਕਰਾਅ ਵੱਲ ਮਾਹੌਲ ਵੱਧ ਰਿਹਾ। ਕਈ ਲੋਕ ਇਹਨੂੰ ਇਸ ਚੀਜ਼ ਨਾਲ ਵੀ ਦੇਖ ਰਹੇ ਨੇ ਕਿ ਜਿਹੜੇ ਸੰਤ ਰਾਮ ਸਿੰਘ ਧੁੰਮਾ ਆ ਉਹਨਾਂ ਦੇ ਭਾਜਪਾ ਦੇ ਨਾਲ ਜਿਹੜੇ ਆ ਰਿਸ਼ਤੇ ਚੰਗੇ ਨੇ, ਉਹ ਤੇ ਉਹ ਕੋਈ ਚੋਰੀ ਛੁਪੇ ਵੀ ਹੈ ਨਹੀਂ, ਉਹ ਬੜੇ ਖੁੱਲ੍ਹ ਕੇ ਨੇ। ਮਹਾਰਾਸ਼ਟਰ ਦੇ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਿੱਖਾਂ ਨੂੰ ਭਾਜਪਾ ਦੇ ਲਈ ਵੋਟਾਂ ਪਾਉਣ ਦੇ ਲਈ ਕਿਹਾ ਤੇ ਵੈਸੇ ਵੀ ਉਹਨਾਂ ਦੇ ਨਾਲ ਉਹ ਸਾਨੂੰ ਨਜ਼ਰ ਆਉਂਦੇ ਆ। ਤੇ ਜੇਕਰ ਇਹ ਪ੍ਰੋਟੈਸਟ ਕਰਦੇ ਨੇ, ਦਮਦਮੀ ਟਕਸਾਲ ਤੁਹਾਨੂੰ ਪਤਾ ਕਿ ਉਹਨਾਂ ਦਾ ਬੇਸ ਤਾਂ ਹੈਗਾ ਪੰਜਾਬ ਦੇ ਵਿੱਚ, ਤੇ ਉਧਰੋਂ ਕਿਉਂਕਿ ਇਹਨਾਂ ਦੇ ਨਾਲ ਅਕਾਲੀਆਂ ਦੇ ਨਾਲ ਵੈਸੇ ਬਹੁਤ ਸਿੱਖ ਸੰਗਤਾਂ ਖਫਾ ਹੀ ਨੇ, ਜੇਕਰ ਕੋਈ ਪ੍ਰੋਟੈਸਟ ਕਰਦੇ ਨੇ ਤੇ ਇੱਥੇ ਸਥਿਤੀਆਂ ਖਰਾਬ ਹੁੰਦੀਆਂ ਨੇ ਤੇ ਬਹੁਤ ਸਾਰੇ ਜਿਹੜੇ ਲੋਕਾਂ ਨੂੰ ਇਦਾਂ ਲੱਗਦਾ ਕਿ ਸੀਨੀਅਰ ਜਰਨਲਿਸਟ ਜਿਹੜੇ ਉਹ ਵੀ ਇਹ ਸੋਚ ਰਹੇ ਨੇ ਕਿ ਹੋ ਸਕਦਾ ਕਿ ਵੀ ਸੈਂਟਰ ਕੋਈ ਇਹ ਕਵੇ ਕਿ ਅਸੀਂ ਆਪਣਾ ਕੋਈ ਜਿਹੜਾ ਸੰਚਾਲਕ ਲਾ ਦਿੰਦੇ ਹਾਂ ਐਸਜੀਪੀਸੀ ਦਾ, ਤੇ ਉਹ ਉਹਨੂੰ ਸਿੱਖ ਸੰਗਤਾਂ ਨੇ ਕੋਈ ਜ਼ਿਆਦਾ ਵਿਰੋਧ ਵੀ ਨਹੀਂ ਕਰਨਾ। ਉਹਦੀ ਵਜ੍ਹਾ ਇਹ ਹੈ ਕਿ ਸਾਰੇ ਲੋਕ ਇਹਨਾਂ ਤੋਂ ਖਾਸੇ ਖਫਾ ਨੇ। ਜਸਵੀਰ ਸਿੰਘ ਪੱਟੀ ਸੀਨੀਅਰ ਜਰਨਲਿਸਟ ਨੇ, ਉਹਨਾਂ ਨੇ ਕਿਹਾ ਕਿ ਸੈਂਟਰਲ ਏਜੰਸੀਆਂ ਦੇ ਲੋਕ ਇਹ ਪੁੱਛਦੇ ਫਿਰਦੇ ਨੇ ਪੰਜਾਬ ਦੇ ਪੱਤਰਕਾਰਾਂ ਤੋਂ ਕਿ ਜੇਕਰ ਅਸੀਂ ਕੋਈ ਸੰਚਾਲਕ ਉਧਰੋਂ ਲੱਗ ਜਾਵੇ ਤਾਂ ਕਿੰਨਾ ਕੁ ਵਿਰੋਧ ਪੰਜਾਬ ਦੇ ਅੰਦਰ ਹੋ ਸਕਦਾ। ਇਹ ਤੁਸੀਂ ਇਹ ਦੇਖ ਲਓ ਕਿੱਧਰ ਨੂੰ ਸਥਿਤੀ ਜਾ ਰਹੀ ਹੈ। ਫਿਰ ਸੈਂਟਰ ਵਾਲਿਆਂ ਐਸਜੀਪੀਸੀ ਚਲਾਉਣਗੇ, ਆਬਵੀਅਸਲੀ akali ਤਾਂ ਕਹਿਣਗੇ ਜੀ ਦੇਖੋ ਇਹਨਾਂ ਨੇ ਕੇਂਦਰ ਵਾਲਿਆਂ ਨਾਲ ਮਿਲ ਕੇ ਇਹ ਕਰਤਾ, ਪਰ ਪੰਜਾਬ ਦੇ ਵਿੱਚ ਵੋਟਾਂ ਹੀ ਨਹੀਂ ਹੋਈ। ਅੱਛਾ, ਜਦੋਂ ਬਾਰ-ਬਾਰ ਇਹ ਕਹਿੰਦੇ ਨੇ ਕਿ ਬੀਜੇਪੀ ਇਹਨਾਂ ਦਾ ਸਾਥ ਦੇ ਰਹੀ ਆ ਬਾਗੀਆਂ ਦਾ, ਉੱਥੇ ਇਹ ਸਵਾਲ ਖੜਾ ਹੁੰਦਾ ਕਿ ਜੇਕਰ ਬੀਜੇਪੀ ਨੇ ਸੱਚੀਓ ਬਾਗੀਆਂ ਦਾ ਜਾਂ ਕਿਸੇ ਹੋਰ ਦਾ ਸਾਥ ਦੇਣਾ ਹੋਵੇ, ਜਾਂ ਇਹ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਧਿਰ ਜਿਹੜੀ ਆ ਉਹ ਏਜੰਸੀਆਂ ਨੇ ਖੜੀ ਕੀਤੀ ਆ, ਤੇ ਸਭ ਤੋਂ ਪਹਿਲਾਂ ਤਾਂ ਉਹ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਕਰਵਾਉਣ। ਇੱਕ ਵਾਰੀ ਐਸਜੀਪੀਸੀ ਦੀਆਂ ਵੋਟਾਂ ਹੋਈਆਂ ਤੇ badal ਧੜਾ ਤਾਂ ਜਿਹੜਾ ਇਹਨਾਂ ਨੇ ਤਾਂ ਵੈਸੇ ਪਰੇ ਹੋ ਜਾਣਾ ਤੇ ਇਹਨਾਂ ਦੇ ਤਾਂ ਕੋਲ ਹੀ ਕੱਖ ਨਹੀਂ ਰਹਿਣਾ। ਉਸ ਤੋਂ ਬਾਅਦ ਸਰਕਾਰ ਦੇ ਵਿੱਚ ਤੁਹਾਨੂੰ ਪਤਾ ਕਿ ਇੱਕ ਐਮਐਲਏ ਆ, ਉਹ ਲੋਕ ਹੱਸ ਕੇ ਵੀ ਕਹਿ ਦਿੰਦੇ ਆ ਵੀ ਨਨਾਣ ਭਰਜਾਈ ਵਾਲਾ ਕੰਮ ਹੀ ਹੋ ਗਿਆ ਵੀ ਇੱਕ ਮੈਂਬਰ ਆਫ ਪਾਰਲੀਮੈਂਟ ਇੱਕ ਐਮਐਲਏ, ਹਨਾ, ਕਿਉਂਕਿ ਜਿਹੜੇ ਅਨਪੀ ਸਿੰਘ ayali ਆ ਉਹ ਵੈਸੇ ਹਟ ਗਏ ਨੇ ਇਹਨਾਂ ਦੇ ਨਾਲੋਂ, ਉਹ ਉਹ ਤਾਂ ਪੰਜ ਮੈਂਬਰੀ committee ਦੇ ਵਿੱਚ ਵੀ ਨੇ, ਤੇ ਜਿਹੜੇ ਸੁੱਖੀ ਸਾਹਿਬ ਸੀਗੇ ਇੱਧਰ ਆਪਣੇ ਦੁਆਬੇ ਦੇ ਵਿੱਚੋਂ ਇੱਕ ਐਮਐਲਏ ਇਹਨਾਂ ਦੇ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ ਤੇ ਹੈ ਹੀ ਨਹੀਂ ਵਿਧਾਨ ਸਭਾ ਦੇ ਵਿੱਚ ਤਾਂ ਕੁਝ ਵੀ, ਤੇ ਐਸਜੀਪੀਸੀ ਵੀ ਇਹਨਾਂ ਦੇ ਹੱਥੋਂ ਗਈ ਤੇ ਫਿਰ ਪੱਲੇ ਕੀ ਰਹਿ ਗਿਆ। ਸੋ ਜੇਕਰ ਬੀਜੇਪੀ ਨੇ ਕੁਝ ਕਰਨਾ ਹੀ ਹੁੰਦਾ ਇਹਨਾਂ ਦੇ ਖਿਲਾਫ ਤਾਂ ਸਭ ਤੋਂ ਪਹਿਲਾਂ ਐਸਜੀਪੀਸੀ ਚੋਣਾਂ ਦਾ ਐਲਾਨ ਕਰਦੀ। ਸੋ ਖੈਰ ਇਹ ਕੱਲ੍ਹ ਨੂੰ ਦੇਖਦੇ ਹਾਂ ਸਥਿਤੀਆਂ ਕਿੱਧਰ ਨੂੰ ਜਾਂਦੀਆਂ। ਤੇ ਜਾਂਦੇ ਜਾਂਦੇ ਜਿਹੜੀ ਯੂਕਰੇਨ ਰਸ਼ੀਆ ਵਾਰ ਦੀ ਜਿਹੜੀ ਸਥਿਤੀ ਆ ਇਹ ਬੜੀ ਅਹਿਮ ਹੈ ਜੀ। ਇਹਦੇ ਵਿੱਚ ਤੁਸੀਂ ਜਾਣਦੇ ਹੋ ਕਿ ਜਦੋਂ ਡੋਨਲਡ ਟਰੰਪ ਵਾਈਟ ਹਾਊਸ ਦੇ ਵਿੱਚ ਆਏ ਜਾਂ ਉਸ ਤੋਂ ਪਹਿਲਾਂ ਇਹ ਬਾਰ-ਬਾਰ ਇਹ ਗੱਲ ਕਰਦੇ ਰਹੇ ਕਿ ਮੈਂ ਤਾਂ ਚੌਵੀ ਘੰਟਿਆਂ ਦੇ ਵਿੱਚ ਵਾਰ ਖਤਮ ਕਰਵਾ ਦੇਣੀ ਸੀ, ਜੇ ਮੈਂ ਵਾਈਟ ਹਾਊਸ ਦੇ ਵਿੱਚ ਹੁੰਦਾ ਤੇ ਜੰਗ ਲੱਗਣੀ ਹੀ ਨਹੀਂ ਸੀ, ਇਹ ਵੀ ਕਹਿੰਦੇ ਰਹੇ ਟਰੰਪ ਹੁਣੀ। ਤੇ ਜੇਕਰ ਜਦੋਂ ਮੈਂ ਆ ਗਿਆ ਚੌਵੀ ਘੰਟਿਆਂ ਦੇ ਵਿੱਚ ਵਾਰ ਖਤਮ ਹੋ ਜਾਣੀ ਆ। ਚਲੋ ਚੌਵੀ ਘੰਟਿਆਂ ਦੇ ਵਿੱਚ ਤਾਂ ਹੋਈ ਕੋਈ ਨਹੀਂ।
ਅੱਛਾ, ਇਹਨਾਂ ਦੇ ਆਉਣ ਤੋਂ ਪਹਿਲਾਂ ਇਹ ਵੀ ਇਹਨਾਂ ਦੇ ਜਿਹੜੇ ਟਰੰਪ ਉਹਨਾਂ ਦੇ ਹਮਾਇਤੀ ਨੇ, ਉਹਨਾਂ ਨੇ ਬੜਾ ਰੌਲਾ ਪਾਇਆ ਕਿ ਦੇਖਿਆ, ਟਰੰਪ ਨੇ ਤਾਂ ਵਾਈਟ ਹਾਊਸ ਦੇ ਵਿੱਚ ਹਜੇ ਕਦਮ ਨਹੀਂ ਰੱਖਿਆ ਤੇ ਇਜ਼ਰਾਈਲ ਤੇ ਗਾਜ਼ਾ ਦੇ ਦਰਮਿਆਨ ਸੰਧੀ ਵੀ ਹੋ ਗਈ, ਵੀ ਇਹਨੇ ਤਾਂ ਵਾਰ ਖਤਮ ਕਰਵਾਤੀ, ਵੀ ਪੀਸ ਪ੍ਰੈਜ਼ੀਡੈਂਟ ਆ ਇਹ, ਇਹਨੂੰ ਤਾਂ ਨੋਬਲ ਪੀਸ ਪ੍ਰਾਈਜ਼ ਮਿਲੂਗਾ। ਉਹ ਸੰਧੀ ਕਿੰਨੀ ਕੁ ਸੀਗੀ, ਉਦੋਂ ਹੀ ਲੋਕਾਂ ਨੇ ਬਹੁਤ ਰੌਲਾ ਪਾਇਆ ਸੀ ਵੀ ਇਹ ਇਦਾਂ ਕਾਮਯਾਬ ਨਹੀਂ ਹੋਣੀ, ਵੀ ਤੁਸੀਂ ਇੱਕ ਧਿਰ ਦੇ ਨਾਲ ਬਿਲਕੁਲ ਹੀ ਹੋ ਗਏ ਤੇ ਦੂਜੀ ਧਿਰ ਨੇ ਤੇ ਉਹ ਫਿਰ ਐਨੀਵੇ ਉਹ ਇਜ਼ਰਾਈਲ ਵਾਲਿਆਂ ਨੇ ਫਿਰ ਅਟੈਕ ਕਰਤਾ। ਹੁਣ ਤਾਂ ਇਜ਼ਰਾਈਲ ਤੇ ਗਾਜ਼ਾ ਦੀ ਦੁਬਾਰਾ ਜੰਗ ਚੱਲ ਰਹੀ ਆ, ਕੁਝ ਕੁ ਦਿਨਾਂ ਦੇ ਵਿੱਚ ਹਜ਼ਾਰਾਂ ਮੌਤਾਂ ਫਿਰ ਹੋ ਗਈਆਂ। ਤੇ ਜਿਹੜੀ ਯੂਕਰੇਨ ਰਸ਼ੀਆ ਵਾਰ ਚੌਵੀ ਘੰਟਿਆਂ 'ਚ ਖਤਮ ਕਰਾਉਣੀ ਸੀ, ਉਹ ਹਜੇ ਹੁਣ ਵੀ ਦੋ ਤਿੰਨ ਮਹੀਨਿਆਂ ਬਾਅਦ ਵੀ ਸਥਿਤੀਆਂ ਇੱਥੇ ਖੜੀਆਂ ਨੇ ਕਿ ਹਜੇ ਵੀ ਇੱਕ ਦੂਸਰੇ ਦੇ ਉੱਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਹੁਣ ਇਹਦੀ ਜਿਹੜੀ ਤਾਜ਼ਾ ਸਥਿਤੀ ਆ, ਉਹ ਯੂਕਰੇਨ ਵਾਲੇ ਇੱਥੋਂ ਖਾਸੇ ਡਰ ਗਏ ਨੇ ਤੇ ਉਹਨਾਂ ਨੂੰ ਡਰਨਾ ਵੀ ਚਾਹੀਦਾ। ਸਟੀਵ ਵਿਟਕੌਫ ਜਿਹੜੇ ਯੂ ਐਸ ਏ ਦੇ ਐਨਵੋਏ ਨੇ ਡੋਨਲਡ ਟਰੰਪ ਦੇ ਵੱਲੋਂ, ਜਿਹੜੇ ਕਿ ਇਹ ਇਸ ਕੰਮ ਦੇ ਲਈ ਸਪੈਸ਼ਲੀ ਉਹਨਾਂ ਨੂੰ ਲਾਇਆ ਗਿਆ, ਇੱਕ ਤਗੜੇ ਦੱਸਦੇ ਆ ਪ੍ਰਾਪਰਟੀ ਦੇ ਨਾਲ ਹੀ ਸੰਬੰਧ ਸੀ ਉਹਨਾਂ ਦਾ ਵੀ ਕੋਈ। ਵੈਸੇ ਪੋਲੀਟੀਸ਼ੀਅਨਾਂ ਦੇ ਨਾਲੋਂ ਜ਼ਿਆਦਾ ਬਿਜ਼ਨਸਮੈਨ ਮਿੱਤਰ ਜ਼ਿਆਦਾ ਨੇ ਟਰੰਪ ਉਹਨਾਂ ਦੇ, ਕਿਉਂਕਿ ਖੁਦ ਵੀ ਬਿਜ਼ਨਸਮੈਨ ਹੀ ਰਹੇ ਨੇ। ਵੈਸੇ ਇਦਾਂ ਦਾ ਕੰਮ ਪੋਲੀਟੀਸ਼ੀਅਨਾਂ ਦਾ ਹੁੰਦਾ ਜੀ, ਕਿਸੇ ਕੋਈ ਸੰਧੀ ਕਰਾਉਣੀ ਜਾਂ ਕੋਈ ਵੀ, ਕਿਉਂਕਿ ਪੋਲੀਟੀਸ਼ੀਅਨਾਂ ਦੇ ਵਿੱਚ ਉਹ ਇੱਕ ਸ਼ੁਰੂ ਤੋਂ ਜਦੋਂ ਤੁਹਾਡੀ ਟ੍ਰੇਨਿੰਗ ਹੋਈ ਹੁੰਦੀ, ਤੁਹਾਨੂੰ ਪਤਾ ਹੁੰਦਾ ਕਿ ਕੰਮ ਕਿੱਦਾਂ ਕਰਨਾ। ਸੋ ਇਹ ਜਿਹੜੇ ਹੁਣ ਸਟੀਵ ਵਿਟਕੌਫ ਹੁਣੀ ਆ, ਇਹਨਾਂ ਨੇ ਵੈਸੇ ਇਜ਼ਰਾਈਲ ਗਾਜ਼ਾ ਵਾਲੇ ਦੇ ਵਿੱਚ ਵੀ ਕਹਿੰਦੇ ਸੀ ਯੋਗਦਾਨ ਪਾਇਆ, ਤੇ ਇਜ਼ਰਾਈਲ ਤੇ ਗਾਜ਼ਾ ਦੀ ਸੰਧੀ ਦਾ ਕੀ ਬਣਿਆ ਉਹ ਸਾਡੇ ਸਾਹਮਣੇ ਹੀ ਆ। ਅੱਛਾ, ਇਹ ਜਿਹੜੇ ਸਟੀਵ ਵਿਟਕੌਫ ਹੁਣੀ ਆ, ਇਹ ਯੂਕਰੇਨ ਵਾਲਿਆਂ ਨੂੰ ਵੀ ਮਿਲੇ ਤੇ ਰਸ਼ੀਆ ਵਾਲਿਆਂ ਨੂੰ ਵੀ ਮਿਲੇ। ਯੂਕਰੇਨ ਵਾਲਿਆਂ ਨਾਲ ਮਿਲ ਕੇ ਚਲੋ ਇਹਨਾਂ ਨੇ ਗੱਲਬਾਤ ਕੀਤੀ ਤੇ ਯੂਕਰੇਨ ਦੇ ਜਿਹੜੇ ਅਫੀਸ਼ੀਅਲ ਸੀਗੇ, ਮੇਰੇ ਖਿਆਲ ਇਹਨਾਂ ਦੇ ਡਿਫੈਂਸ ਮਿਨਿਸਟਰ ਸੀਗੇ ਜਾਂ ਯੂਕਰੇਨ ਦੇ ਕੋਈ ਮੰਤਰੀ ਸੀਗੇ, ਇਹਨਾਂ ਨੇ ਕਿਹਾ ਕਿ ਚੰਗੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਜਿਹੜੇ ਸਟੀਵ ਵਿਟਕੌਫ ਹੁਣੀ ਆ, ਉਹ ਰਸ਼ੀਆ ਵਾਲਿਆਂ ਨੂੰ ਮਿਲਦੇ ਆ ਤੇ ਚਲੋ ਹਜੇ ਇੱਥੇ ਇੱਕ ਸਥਿਤੀਆਂ ਖੜੀਆਂ ਵੀ ਜੇ ਉਹਨੂੰ ਮਿਲ ਗਿਆ, ਉਹਨੂੰ ਮਿਲ ਗਿਆ। ਲੰਘੇ ਦੋ ਕੁ ਦਿਨ ਦੇ ਦਰਮਿਆਨ ਨਾ ਇੱਕ ਇੰਟਰਵਿਊ ਆਉਂਦੀ ਆ ਸਟੀਵ ਵਿਟਕੌਫ ਦੀ ਟੱਕਰ ਕਾਰਲਸਨ, ਇਹ ਜਿਹੜੇ ਫੌਕਸ ਨਿਊਜ਼ ਦੇ ਪਹਿਲਾਂ ਹੋਸਟ ਹੁੰਦੇ ਸੀ, ਉੱਥੋਂ ਉਹਨਾਂ ਨੂੰ ਅਲਵਿਦਾ ਆ ਗਿਆ ਸੀ ਉਹਨਾਂ ਨੂੰ, ਜਾਂ ਸ਼ਾਇਦ ਉਹਨਾਂ ਨੇ ਕੱਢ ਦਿੱਤਾ ਸੀ ਇਹਨਾਂ ਨੂੰ। ਸੋ ਇਹ ਜਿਹੜੇ ਟੱਕਰ ਕਾਰਲਸਨ ਆ, ਇਹ ਵੈਸੇ ਤਾਂ ਟਰੰਪ ਸਪੋਰਟਰਸ ਨੇ, ਪਰ ਬਹੁਤ ਜ਼ਿਆਦਾ ਕਹਿ ਲਓ ਕਿ ਰਾਈਟ ਵਿੰਗਰ ਨੇ ਇਹ। ਇਹ ਇਹ ਤਾਂ ਬਾਰ-ਬਾਰ ਕਹਿੰਦੇ ਨੇ ਕਿ ਇਹ ਹੋਣੀ ਨਹੀਂ ਸੀ ਚਾਹੀਦੀ ਤੇ ਇਹ ਜਿਹੜਾ ਯੂਕਰੇਨ ਵਾਲੇ ਤਾਂ ਯੂ ਐਸ ਦੇ ਪੈਸੇ ਖਾ ਰਹੇ ਨੇ ਤਾਂ ਇਹਨਾਂ ਦੇ ਹਥਿਆਰ ਵੀ ਸਾਤੋਂ ਲੈ ਲੈ ਕੇ ਬਾਹਰ ਵੇਚੀ ਜਾਂਦੇ ਆ। ਹਜੇ ਤੱਕ ਪ੍ਰੂਫ ਨਹੀਂ ਕੋਈ ਵੀ ਦਿੱਤਾ, ਪਰ ਕਹੀ ਜਾਂਦੇ ਆ ਕਿ ਯੂ ਐਸ ਏ ਤੋਂ ਹਥਿਆਰ ਲੈ ਕੇ ਯੂਕਰੇਨ ਵਾਲੇ ਇਹਨਾਂ ਦੇ ਲੋਕ ਬਾਹਰ ਵੇਚੀ ਜਾਂਦੇ, ਕਰਪਸ਼ਨ ਬਹੁਤ ਆ ਉੱਥੇ। ਅੱਛਾ, ਇਹ ਸਟੀਵ ਵਿਟਕੌਫ ਨੇ ਜਦੋਂ ਟੱਕਰ ਕਾਰਲਸਨ ਦੇ ਨਾਲ ਗੱਲਬਾਤ ਕੀਤੀ ਤੇ ਸਟੀਵ ਵਿਟਕੌਫ ਕਹਿੰਦਾ ਵੀ ਉਹਨੇ ਜਿਹੜੀਆਂ ਗੱਲਾਂ ਕੀਤੀਆਂ ਉਸ ਇੰਟਰਵਿਊ ਦੇ ਵਿੱਚ, ਸਟੀਵ ਵਿਟਕੌਫ ਟੱਕਰ ਕਾਰਲਸਨ ਨੂੰ ਕਹਿੰਦਾ ਕਿ ਵੀ ਯਾਰ ਇਹ ਜਿਹੜੇ ਰਸ਼ੀਆ ਵਾਲੇ ਆ, ਜਿਹੜਾ ਰਸ਼ੀਆ ਦਾ ਵਲਾਦੀਮੀਰ ਪੁਤਿਨ ਆ, ਉਹ ਤਾਂ ਬੜਾ ਕਹਿੰਦਾ ਉਹ ਤਾਂ ਚਰਚ ਦੇ ਵਿੱਚ ਗਿਆ ਦੁਆ ਕਰਨ ਦੇ ਲਈ। ਕਦੋਂ? ਜਦੋਂ ਟਰੰਪ ਦੇ ਉੱਤੇ ਅਟੈਕ ਹੋਇਆ, ਇੱਕ ਮਿੱਤਰ ਦੇ ਲਈ, ਕਿਉਂਕਿ ਉਦੋਂ ਤਾਂ ਟਰੰਪ ਹਜੇ ਰਾਸ਼ਟਰਪਤੀ ਵੀ ਨਹੀਂ ਸੀ। ਕਹਿੰਦਾ ਤੂੰ ਦੇਖ ਵੀ ਕਿੰਨਾ ਚੰਗਾ ਬੰਦਾ ਉਹ, ਵੀ ਉਹ ਚਰਚ ਦੇ ਵਿੱਚ ਗਿਆ ਟਰੰਪ ਦੇ ਲਈ ਦੁਆ ਕਰਨ, ਤੇ ਮੈਨੂੰ ਤਾਂ ਕਹਿੰਦਾ ਬੜਾ ਚੰਗਾ ਲੱਗਾ। ਫਿਰ ਉਹਨੇ ਮੈਨੂੰ ਇੱਕ ਪੇਂਟਿੰਗ ਦਿੱਤੀ ਟਰੰਪ ਦੇ ਲਈ ਤੇ ਮੈਂ ਉਹਨਾਂ ਨੂੰ ਦਿੱਤੀ ਵੀ ਜਾ ਕੇ, ਉਹਨਾਂ ਨੇ ਲਾਈ ਵੀ ਉਹ, ਤੇ ਉਹ ਬੜਾ ਪਿਆਰ ਮਤਲਬ ਕਿ ਉਹ ਚੰਗਾ ਸਮਝਦੇ ਨੇ। ਫਿਰ ਉਹ ਕਹਿੰਦਾ ਵੀ ਦੇਖੋ ਜਿਹੜੇ ਯੂਕਰੇਨ ਦੇ ਕੁਝ ਕੁ ਖਿੱਤੇ ਨੇ, ਜਿਹੜੇ ਡੌਨਬਾਸ ਦਾ ਇਲਾਕਾ ਜਿੱਥੇ ਯੂਕਰੇਨੀਅਨ ਆਰਮੀ, ਜਿਹੜੀ ਰਸ਼ੀਅਨ ਆਰਮੀ ਨੇ ਜਾ ਕੇ ਹਮਲਾ ਕੀਤਾ ਤੇ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਹੋਇਆ, ਕਾਫੀ ਵੱਡਾ ਏਰੀਆ ਆ, ਵੀ ਉਹ ਡੌਨਬਾਸ ਦਾ ਜਿਹੜਾ ਇਲਾਕਾ ਕਹਿੰਦਾ ਉੱਥੇ ਤਾਂ ਸਾਰੇ ਰਸ਼ੀਅਨ ਬੋਲੀ ਬੋਲਦੇ ਨੇ ਤੇ ਉੱਥੇ ਰੈਫਰੈਂਡਮ ਵੀ ਹੋ ਚੁੱਕਾ, ਤੇ ਉਹ ਜਿਹੜਾ ਰੈਫਰੈਂਡਮ ਹੈ ਉਹਦੇ ਵਿੱਚ ਲੋਕ ਜਿਹੜਾ ਰਸ਼ੀਆ ਦੇ ਨਾਲ ਹੀ ਰਹਿਣਾ ਚਾਹੁੰਦੇ ਨੇ ਤੇ ਵੀ ਇਹ ਐਡਾ ਕੋਈ ਮਸਲਾ ਹੈ ਨਹੀਂ। ਹੁਣ ਦੇਖੋ, ਯੂਕਰੇਨ ਵਾਲੇ ਕਹਿੰਦੇ ਆ ਕਿ ਅਸੀਂ ਆਪਣੀ ਧਰਤੀ ਦਾ ਇੱਕ ਇੰਚ ਵੀ ਰਸ਼ੀਆ ਨੂੰ ਨਹੀਂ ਦੇਣਾ। ਉਹ ਜਿਹੜਾ ਰੈਫਰੈਂਡਮ ਹੈ ਉਹਦੇ ਬਾਰੇ ਵਰਲਡ ਵਾਈਡ ਇਹ ਰਿਪੋਰਟ ਹੋਇਆ ਸੀਗਾ ਕਿ ਬੰਦੂਕ ਦੀ ਨੋਕ ਦੇ ਨਾਲ ਜਾਂ ਫੌਜੀਆਂ ਦੀ ਛਾਂ ਹੇਠਾਂ ਉਹ ਰੈਫਰੈਂਡਮ ਹੋਇਆ, ਤਾਂ ਉਹ ਜੋ ਉਹਨਾਂ ਨੇ ਕਿਹਾ ਉਹ ਉਦਾਂ ਕਦਾ ਹੀ ਹੋਇਆ ਜਿੱਦਾਂ ਰਸ਼ੀਆ ਦੇ ਵਿੱਚ ਵੋਟਾਂ ਹੁੰਦੀਆਂ ਨਾ, ਵਲਾਦੀਮੀਰ ਪੁਤਿਨ ਜਿੱਤ ਜਾਂਦਾ ਹਰੇਕ ਵਾਰ, ਵੀ ਉਸੇ ਤਰੀਕੇ ਦਾ ਰੈਫਰੈਂਡਮ ਹੋਇਆ ਸੀ ਉੱਥੇ। ਤੇ ਹੁਣ ਜਿਹੜਾ ਬੰਦਾ ਸੰਧੀ ਕਰਵਾਉਣ ਗਿਆ ਉਹ ਇਹ ਗੱਲ ਕਹਿੰਦਾ ਵੀ ਜਿਹੜੀ ਜ਼ਮੀਨ ਯੂਕਰੇਨ ਵਾਲਿਆਂ ਨੂੰ ਕਹਿੰਦਾ ਵੀ ਜਿਹੜੀ ਜ਼ਮੀਨ ਰਸ਼ੀਆ ਨੇ ਲੈ ਲਈ ਆ ਯਾਰ, ਉਹ ਤਾਂ ਉਹਨਾਂ ਦੀ ਸੀ, ਉੱਥੇ ਉਹਨਾਂ ਦੀ ਬੋਲੀ ਬੋਲਣ ਵਾਲੇ ਲੋਕ ਬੋਲ ਰਹਿੰਦੇ ਨੇ, ਤੇ ਉਹ ਰੈਫਰੈਂਡਮ ਵੀ ਜਿਹੜਾ ਬੰਦੂਕਾਂ ਦੀ ਛਾਵੇਂ ਹੋਇਆ ਸੀ ਵੀ ਉਹ ਵੀ ਉਹਦੇ ਵਿੱਚ ਉਹਦੇ ਨਾਲ ਹੀ ਰਹਿਣਾ ਚਾਹੁੰਦੇ ਨੇ, ਵੀ ਐਡਾ ਕੋਈ ਮਸਲਾ ਨਹੀਂ ਵੀ ਤੁਸੀਂ ਸੰਧੀ ਕਰੋ। ਹੁਣ ਦੇਖੋ, ਜੇਕਰ ਸਪੋਜ਼ ਕਰੋ ਆਪਾਂ ਇਹਨੂੰ ਇੰਡੀਆ ਪਾਕਿਸਤਾਨ ਤੇ ਲਾ ਕੇ ਦੇਖੀਏ, ਇੰਡੀਆ ਵਾਲਿਆਂ ਨੇ ਜਾ ਕੇ ਲਾਹੌਰ ਦੇ ਉੱਤੇ ਕਬਜ਼ਾ ਇਹ ਕਰ ਲੈਣ ਤੇ ਉੱਥੇ ਜਿਹੜਾ ਟਰੰਪ ਸਾਹਿਬ ਜਾਂ ਇਹਨਾਂ ਦਾ ਕੋਈ ਸਾਥੀ ਕਵੇ ਯਾਰ ਉਹ ਜਿਹੜਾ ਪੰਜਾਬ ਆ ਉਹ ਤਾਂ punjabi ਬੋਲੀ ਬੋਲਦਾ, Amritsar ਦੇ ਵਿੱਚ ਵੀ punjabi ਬੋਲਦੇ ਆ, ਲਾਹੌਰ ਦੇ ਵਿੱਚ ਵੀ punjabi ਬੋਲਦੇ ਆ, ਵੀ ਇਕੱਠਾ ਹੀ ਕਰ ਲਓ ਕੰਮ, ਐਡੀ ਕਿਹੜੀ ਗੱਲ ਆ ਜੇ ਇੰਡੀਆ ਵਾਲਿਆਂ ਨੇ ਕਬਜ਼ਾ ਕਰ ਵੀ ਲਿਆ ਤਾਂ। ਪਰ ਓਬਵੀਅਸਲੀ ਜੇਕਰ ਆਪਾਂ ਜਿਹੜੇ ਹਿਸਾਬ ਦੇ ਨਾਲ ਚੱਲੀਏ ਤਾਂ ਉਹ ਪਾਕਿਸਤਾਨ 'ਚ ਹੈ, ਇੰਡੀਆ ਦੇ ਵਿੱਚ ਆ। ਤੇ ਹੁਣ ਇਹ ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਜਿਹੜਾ ਜਦੋਂ ਸੋਵੀਅਤ ਯੂਨੀਅਨ ਟੁੱਟ ਕੇ ਕੰਟਰੀਆਂ ਬਣੀਆਂ ਸੀਗੀਆਂ, ਜਿਹੜਾ ਹਿੱਸਾ ਯੂਕਰੇਨ ਦੇ ਇਲਾਕਾ ਆਇਆ ਸੀ ਤਾਂ ਉਹ ਤਾਂ ਉਹਦਾ ਹੀ ਹੋਣਾ ਚਾਹੀਦਾ, ਅਦਰਵਾਈਜ਼ ਤਾਂ ਕੱਲ੍ਹ ਨੂੰ ਕਿਸੇ ਹੋਰ ਇਲਾਕੇ ਤੇ ਵੀ ਕਬਜ਼ਾ ਕਰ ਲੂਗਾ। ਰਸ਼ੀਆ ਦੀ ਬੋਲੀ, ਰਸ਼ੀਅਨ ਬੋਲੀ ਤਾਂ ਯੂਕਰੇਨ 'ਚ ਕਈ ਥਾਂ ਤੇ ਬੋਲੀ ਜਾਂਦੀ ਆ। ਸੋ ਇਸ ਕਰਕੇ ਪਰ ਜਿਹੜਾ ਬੰਦਾ ਸੰਧੀ ਕਰਵਾਉਣ ਗਿਆ, ਜਿੱਦਾਂ ਖੁੱਲ੍ਹ ਕੇ ਉਹ ਰਸ਼ੀਆ ਦਾ ਸਾਥ ਦੇ ਰਿਹਾ ਜਾਂ ਵਲਾਦੀਮੀਰ ਪੁਤਿਨ ਦੇ ਕਹਿ ਲਓ ਕਿ ਸੋਹਲੇ ਗਾ ਰਿਹਾ, ਇਹਦੇ ਤੋਂ ਯੂਕਰੇਨ ਵਾਲੇ ਖਾਸੇ ਡਰੇ ਹੋਏ ਨੇ। ਉਹਨਾਂ ਨੂੰ ਇਹ ਲੱਗਦਾ, ਅੱਛਾ ਮੈਂ ਤਾਂ ਇਹ ਆਪਣੇ ਇਲਾਕੇ ਦਾ ਪਤਾ ਨਹੀਂ ਕਿ ਛਡਵਾਉਣ ਛਡਵਾ ਇਹਨਾਂ ਨੂੰ ਤਾਂ ਮੇਨ ਵੈਸੇ ਯੂਕਰੇਨ ਵਾਲਿਆਂ ਨੂੰ ਤਾਂ ਇਸ ਚੀਜ਼ ਤੇ ਖਿਆਲ ਰੱਖਣਾ ਚਾਹੀਦਾ ਕਿ ਸਾਡੇ ਇਲਾਕੇ ਅਸੀਂ ਬਚਾ ਲਈਏ ਜਾਂ ਕਿੱਦਾਂ ਅਸੀਂ ਉਹ ਆਪਣੇ ਪੱਖ ਦੇ ਵਿੱਚ ਇਸ ਡੀਲ ਨੂੰ ਭੁਗਤਾਉਣ ਦੇ ਵਿੱਚ ਕਾਮਯਾਬ ਹੋਵਾਂਗੇ ਜਾਂ ਨਹੀਂ। ਪਰ ਇਹ ਇਹ ਉਹ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਲਦੀ ਜਲਦੀ ਇਸ ਡੀਲ ਕਰਵਾਉਣ ਦੇ ਚੱਕਰ ਦੇ ਵਿੱਚ ਖਦਸ਼ਾ ਇਸ ਗੱਲ ਦਾ ਵੀ ਆ ਕਿ ਜਿਹੜੇ ਆਪਣੇ ਟਰੰਪ ਹੁਣਾਂ ਦੇ ਵੱਲੋਂ ਸਟੀਵ ਵਿਟਕੌਫ ਆ ਜਾਂ ਅਮਰੀਕਾ ਆ ਜਿਹੜਾ ਵੀ ਉਹ ਬਾਕੀ ਸਾਰੀਆਂ ਗੱਲਾਂ ਮਨਵਾ ਸਕਦਾ, ਹੋ ਸਕਦਾ ਜਿਹੜਾ ਵਾਰ ਕ੍ਰਾਈਮ ਰਸ਼ੀਆ ਨੇ ਕੀਤੇ ਆ ਉਹਨਾਂ ਤੇ ਉਹ ਸਲੇਟ ਸਾਫ਼ ਹੀ ਹੋ ਜਵੇ। ਤੁਹਾਨੂੰ ਪਤਾ ਨਾ ਜਿਹੜਾ ਵਾਰ ਕ੍ਰਾਈਮ ਜਾਂ ਇਹਦੇ ਉੱਤੇ ਕੇਸ ਵੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਦਾਖਲ ਆ, ਜਿਹੜੇ ਆ ਵਲਾਦੀਮੀਰ ਪੁਤਿਨ ਇਹਨਾਂ ਦੇ ਵਾਰੰਟ ਵਗੈਰਾ ਵੀ ਨਿਕਲੇ ਹੋਏ ਨੇ, ਉਹਨਾਂ ਕੰਟਰੀਆਂ ਦੇ ਵਿੱਚ ਜਾਂਦੇ ਵੀ ਨਹੀਂ ਜਿੱਥੇ ਉਹਦੀ ਜੂਰਿਸਡਿਕਸ਼ਨ ਆ ਆਈ ਸੀ ਸੀ ਦੀ। ਸੋ ਇਸ ਕਰਕੇ ਉਹ ਯੂਕਰੇਨ ਵਾਲੇ ਤਾਂ ਇਹ ਪਾਸੇ ਸੋਚਦੇ ਨੇ ਵੀ ਭਾਈ ਉਹ ਵਾਰ ਕ੍ਰਾਈਮਸ ਤੋਂ ਨਾ ਕਿਤੇ ਬਚ ਜਾਵੇ, ਪਰ ਲੱਗਦਾ ਇਦਾਂ ਕਿ ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਵੀ ਸ਼ਾਇਦ ਇਹਨਾਂ ਤੋਂ ਬਚਾ ਨਹੀਂ ਹੋਣੀ, ਤੇ ਇਸ ਕਰਕੇ ਖਾਸੇ ਡਰੇ ਹੋਏ ਨੇ। ਜਿਹੜੇ ਯੂਰਪੀਅਨ ਕੰਟਰੀਆਂ ਆ ਉਹਨਾਂ ਦੇ ਬਾਬਤ ਤਾਂ ਇਹ ਕੀ ਸੋਚਦੇ ਨੇ, ਜਿਹੜੇ ਆ ਯੂ ਐਸ ਦੇ ਇਸ ਸਮੇਂ ਦੀ ਰਜੀਮ ਆ ਉਹ ਜਿਹੜੀ ਹੁਣ ਆ ਸਿਗਨਲ ਚੈਟ ਇੱਕ ਲੀਕ ਹੋਈ ਆ ਉਹਦੇ ਵਿੱਚ ਵੀ ਸਾਹਮਣੇ ਆ ਗਿਆ ਵੀ ਇਹਨਾਂ ਦੇ ਜਿਹੜੇ ਅਹਿਮ ਆਗੂ ਨੇ ਉਹ ਯੂਰਪੀਅਨ ਨੂੰ ਕਿੱਦਾਂ ਉਹ ਕਹਿੰਦੇ ਨੇ ਵੀ ਇਹ ਤਾਂ ਫ੍ਰੀ ਫੰਡ ਦੇ ਖਾਤੇ ਚੱਲ ਰਹੇ ਨੇ, ਇਹਨਾਂ ਦੀ ਸਿਕਿਉਰਿਟੀ ਅਸੀਂ ਕਿਉਂ ਕਰੀਏ ਜਿਹੜੇ ਯੂਰਪ ਵਾਲੇ ਮੁਲਕ ਨੇ। ਸੋ ਇਸ ਕਰਕੇ ਯੂਰਪ ਵਾਲੇ ਇਹ ਸੋਚ ਰਹੇ ਨੇ ਕਿ ਭਾਈ ਹੁਣ ਅਸੀਂ ਇਕੱਠੇ ਹੋ ਕੇ ਕਿੱਦਾਂ ਇਹਨਾਂ ਨੂੰ ਯੂਕਰੇਨ, ਕਿਉਂਕਿ ਯੂਰਪ ਵਾਲੇ ਤਾਂ ਕਹਿੰਦੇ ਨੇ ਵੀ ਅਸੀਂ ਯੂਕਰੇਨ ਦੇ ਨਾਲ, ਕਿਉਂਕਿ ਉਹਨਾਂ ਨੂੰ ਤਾਂ ਇਸ ਗੱਲ ਦਾ ਖਤਰਾ ਨਾ ਅਮਰੀਕਾ ਦਾ ਬਹੁਤ ਦੂਰ ਬੈਠਾ, ਤੇ ਉਹਨਾਂ ਨੂੰ ਇਹ ਗੱਲ ਦਾ ਵੀ ਭਾਈ ਕੱਲ੍ਹ ਨੂੰ ਜਿਹੜਾ ਰਸ਼ੀਆ ਯੂਕਰੇਨ ਵਿੱਚ ਦੀ ਹੋ ਕੇ ਕੱਲ੍ਹ ਨੂੰ ਪੋਲੈਂਡ ਜਾਂ ਹੋਰ ਪਾਸੇ ਨਾ ਆ ਜਾਵੇ। ਤੇ ਟਰੰਪ ਸਾਹਿਬ ਤੋਂ ਤਾਂ ਇਹ ਵੀ ਨਹੀਂ ਪਤਾ ਕਿ ਇਹਨਾਂ ਨੇ ਮੁੜ ਕੇ ਹੁਣ ਗਾਹਾਂ ਨੇਟੋ ਦਾ ਕੀ ਕਰਨਾ ਜਾਂ ਨਹੀਂ ਕਰਨਾ। ਸੋ ਬੜੇ ਸਾਰੇ ਜਿਹੜੀਆਂ ਗੱਲਾਂ ਬਾਤਾਂ ਇਸ ਤਰੀਕੇ ਦੀਆਂ ਚੱਲ ਰਹੀਆਂ ਨੇ। ਸੋ ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਮਸਲਿਆਂ ਤੇ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ।
ਸਤਿ ਸ਼੍ਰੀ ਅਕਾਲ।